Punjab Vidhan Sabha ਦਾ ਮਾਨਸੂਨ ਇਜਲਾਸ ਜਾਰੀ ਹੈ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ। ਤੀਜਾ ਦਿਨ ਹੈ ਔਰ ਖਾਸੇ ਅਹਿਮ ਮਸਲਿਆਂ ਦੇ ਉੱਪਰ ਅੱਜ ਵੀ ਚਰਚਾ ਹੁੰਦੀ ਹੋਈ ਨਜ਼ਰ ਆਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ, ਉਹ ਵੀ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਨ ਲਈ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਜਿਹੜੇ ਨੇ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਨ ਲਈ ਇੱਥੇ ਪਹੁੰਚੇ ਨੇ ਔਰ ਅੱਜ ਮੁੱਖ ਮੰਤਰੀ ਦਾ ਵੀ ਸੰਬੋਧਨ ਹੋਏਗਾ। ਕੀ ਕੁਝ ਮੁੱਖ ਮੰਤਰੀ ਆਪਣੇ ਸੰਬੋਧਨ ਦੇ ਵਿੱਚ ਕਹਿੰਦੇ ਨੇ, ਉਹ ਵੀ ਰਹੇਗਾ ਖਾਸ, ਕਿਉਂਕਿ ਦੋ ਬਿੱਲ ਕੱਲ ਪਾਸ ਹੋਏ ਨੇ ਔਰ ਅੱਜ ਵੀ ਉਮੀਦ ਹੈ ਕਿ ਸਰਕਾਰ ਜਿਹੜੀ ਹੈ ਹੋਰ ਵੀ ਬਿੱਲ ਜਿਹੜੀ ਹੈ ਵਿਧਾਨ ਸਭਾ ਦੇ ਪਟਲ ਤੇ ਲਿਆ ਸਕਦੀ ਹੈ। ਮੁੱਖ ਮੰਤਰੀ ਖੁਦ ਪਹੁੰਚੇ, ਸੈਸ਼ਨ ਦੀ ਕਾਰਵਾਈ ਦਾ ਹੁਣ ਹਿੱਸਾ ਬਣਨਗੇ। ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਕੀ ਕੁਝ ਸੈਸ਼ਨ ਦੀ ਕਾਰਵਾਈ ਦੇ ਵਿੱਚ ਅੱਜ ਆਪਣੇ ਸੰਬੋਧਨ ਦੌਰਾਨ ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ। ਪੰਜਾਬ ਵਿਧਾਨ ਸਭਾ ਦਾ ਮਾਨਸੂਨ ਇਜਲਾਸ ਜਾਰੀ ਹੈ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ। ਤੀਜਾ ਦਿਨ ਹੈ ਔਰ ਖਾਸੇ ਅਹਿਮ ਮਸਲਿਆਂ ਦੇ ਉੱਪਰ ਅੱਜ ਵੀ ਚਰਚਾ ਹੁੰਦੀ ਹੋਈ ਨਜ਼ਰ ਆਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ, ਉਹ ਵੀ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਨ ਲਈ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਜਿਹੜੇ ਨੇ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਨ ਲਈ ਇੱਥੇ ਪਹੁੰਚੇ ਨੇ ਔਰ ਅੱਜ ਮੁੱਖ ਮੰਤਰੀ ਦਾ ਵੀ ਸੰਬੋਧਨ ਹੋਏਗਾ। ਕੀ ਕੁਝ ਮੁੱਖ ਮੰਤਰੀ ਆਪਣੇ ਸੰਬੋਧਨ ਦੇ ਵਿੱਚ ਕਹਿੰਦੇ ਨੇ, ਉਹ ਵੀ ਰਹੇਗਾ ਖਾਸ, ਕਿਉਂਕਿ ਦੋ ਬਿੱਲ ਕੱਲ ਪਾਸ ਹੋਏ ਨੇ ਔਰ ਅੱਜ ਵੀ ਉਮੀਦ ਹੈ ਕਿ ਸਰਕਾਰ ਜਿਹੜੀ ਹੈ ਹੋਰ ਵੀ ਬਿੱਲ ਜਿਹੜੀ ਹੈ ਵਿਧਾਨ ਸਭਾ ਦੇ ਪਟਲ ਤੇ ਲਿਆ ਸਕਦੀ ਹੈ। ਮੁੱਖ ਮੰਤਰੀ ਖੁਦ ਪਹੁੰਚੇ, ਸੈਸ਼ਨ ਦੀ ਕਾਰਵਾਈ ਦਾ ਹੁਣ ਹਿੱਸਾ ਬਣਨਗੇ। ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਕੀ ਕੁਝ ਸੈਸ਼ਨ ਦੀ ਕਾਰਵਾਈ ਦੇ ਵਿੱਚ ਅੱਜ ਆਪਣੇ ਸੰਬੋਧਨ ਦੌਰਾਨ ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ। ਪੰਜਾਬ ਵਿਧਾਨ ਸਭਾ ਦਾ ਮਾਨਸੂਨ ਇਜਲਾਸ ਜਾਰੀ ਹੈ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ। ਤੀਜਾ ਦਿਨ ਹੈ ਔਰ ਖਾਸੇ ਅਹਿਮ ਮਸਲਿਆਂ ਦੇ ਉੱਪਰ ਅੱਜ ਵੀ ਚਰਚਾ ਹੁੰਦੀ ਹੋਈ ਨਜ਼ਰ ਆਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ, ਉਹ ਵੀ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਨ ਲਈ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਜਿਹੜੇ ਨੇ ਸੈਸ਼ਨ ਦੀ ਕਾਰਵਾਈ ਦਾ ਹਿੱਸਾ ਬਣਨ ਲਈ ਇੱਥੇ ਪਹੁੰਚੇ ਨੇ ਔਰ ਅੱਜ ਮੁੱਖ ਮੰਤਰੀ ਦਾ ਵੀ ਸੰਬੋਧਨ ਹੋਏਗਾ। ਕੀ ਕੁਝ ਮੁੱਖ ਮੰਤਰੀ ਆਪਣੇ ਸੰਬੋਧਨ ਦੇ ਵਿੱਚ ਕਹਿੰਦੇ ਨੇ, ਉਹ ਵੀ ਰਹੇਗਾ ਖਾਸ, ਕਿਉਂਕਿ ਦੋ ਬਿੱਲ ਕੱਲ ਪਾਸ ਹੋਏ ਨੇ ਔਰ ਅੱਜ ਵੀ ਉਮੀਦ ਹੈ ਕਿ ਸਰਕਾਰ ਜਿਹੜੀ ਹੈ ਹੋਰ ਵੀ ਬਿੱਲ ਜਿਹੜੀ ਹੈ ਵਿਧਾਨ ਸਭਾ ਦੇ ਪਟਲ ਤੇ ਲਿਆ ਸਕਦੀ ਹੈ। ਮੁੱਖ ਮੰਤਰੀ ਖੁਦ ਪਹੁੰਚੇ, ਸੈਸ਼ਨ ਦੀ ਕਾਰਵਾਈ ਦਾ ਹੁਣ ਹਿੱਸਾ ਬਣਨਗੇ। ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਕੀ ਕੁਝ ਸੈਸ਼ਨ ਦੀ ਕਾਰਵਾਈ ਦੇ ਵਿੱਚ ਅੱਜ ਆਪਣੇ ਸੰਬੋਧਨ ਦੌਰਾਨ ਕਹਿੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।